ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਡੇਰੇ ਮੁਖੀ ਦਾ ਇੱਕ ਬਹੁਤ ਵੱਡਾ ਵਿਵਾਦ ਛਿੜ ਚੁੱਕਿਆ। ਗੁਰਿੰਦਰ ਸਿੰਘ ਢਿੱਲੋਂ Giany Harpreet Singh ਦੇ ਨਾਲ ਜਿਹੜੀ ਮੀਟਿੰਗ ਹੋਈ ਹੈ, ਉਹਦਾ ਪੂਰਾ ਸੱਚ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ, ਕਿਉਂਕਿ ਜਿਹੜਾ ਅਕਾਲ ਤਖਤ ਸਾਹਿਬ ਦਾ Giany Harpreet Singh ਮੁਖੀ ਨੇ ਅਕਾਲ ਤਖਤ ਸਾਹਿਬ ਦੇ, ਔਰ ਐਸਜੀਪੀਸੀ ਨੇ ਕੀ ਬਿਆਨ ਦਿੱਤਾ ਉਹਦਾ ਤੁਸੀਂ ਸੁਣ ਹੀ ਲਿਆ ਹੋਣਾ। ਦਰਅਸਲ ਇਹਦੇ ਪਿੱਛੇ ਦੀ ਕਹਾਣੀ ਕੀ ਹੈ ਉਹ ਮੈਂ ਤੁਹਾਡੇ ਸਾਹਮਣੇ ਧਰੂੰਗਾ, ਤਾਂ ਕਿ ਪੂਰੀ ਸਿੱਖ ਕੌਮ ਨੂੰ ਇਸ ਗੱਲ ਦਾ ਪਤਾ ਲੱਗੇ ਕਿ ਜਿਹੜੇ Giany Harpreet Singh Akal Takht Sahib ਦੇ ਜਥੇਦਾਰ ਨੇ, ਉਹਨਾਂ ਨੇ ਮੀਟਿੰਗ ਕਿਉਂ ਕੀਤੀ ਹੈ ਡੇਰੇ ਮੁਖੀ ਦੇ ਨਾਲ, ਜਿਹੜੇ ਕਿ ਬਿਆਸ ਦੇ ਮੁਖੀ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ। ਤਾਂ ਵੱਡੇ ਸਵਾਲ ਉੱਠ ਖੜੇ ਨੇ, ਪੂਰੇ ਪੰਜਾਬ ਦੀਆਂ ਨਿਗਾਹਾਂ ਇਸੇ ਮੁੱਦੇ ਉੱਤੇ ਨੇ ਕਿ ਦਾਲ ਦੇ ਵਿੱਚ ਕਾਲਾ ਹੈ। ਪਰ ਮੈਂ ਪੂਰਾ ਇਹਦੇ ਵਿੱਚ ਨਿਰੋਲ ਕਰੂੰਗਾ, ਤੁਹਾਡੇ ਸਾਹਮਣੇ ਕਰੂੰਗਾ ਕਿ Giany Harpreet Singh ਜਥੇਦਾਰ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਆਖਿਰ ਇਹ ਮੀਟਿੰਗ ਕਿਉਂ ਕੀਤੀ ਹੈ, ਔਰ ਜਿਹੜੇ ਡੇਰੇ ਦੇ ਮੁਖੀ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਦੀ ਰਣਨੀਤੀ ਕੀ ਹੈ। ਮੈਂ ਤੁਹਾਡੇ ਸਾਹਮਣੇ ਅੱਜ ਪੂਰੀ ਨਿਰੋਲ ਕਰਕੇ ਧਰ ਦੂੰਗਾ ਕਿ ਇਹ ਮੀਟਿੰਗ ਕਿਉਂ ਹੋਈ ਹੈ, ਉਹਦਾ ਪੂਰਾ ਸੱਚ ਮੈਂ ਤੁਹਾਡੇ ਸਾਹਮਣੇ ਧਰੂੰਗਾ। ਪਹਿਲਾਂ ਮੈਂ ਤੁਹਾਨੂੰ ਇੱਕ ਬਿਆਨ ਸੁਣਾਉਂਗਾ ਜਿਹਦੇ ਜ਼ਰੀਏ ਤੁਹਾਡਾ ਥੋੜਾ ਜਿਹਾ ਜਿਹੜਾ ਕਿ ਸਮਝਣਾ ਸੌਖਾ ਹੋ ਜਾਣਾ। ਉਸ ਤੋਂ ਬਾਅਦ ਮੈਂ ਇਹਦਾ ਇੱਕ ਵੀਡੀਓ ਦਿਖਾਊਂਗਾ। Giany Harpreet Singh ਨੂੰ ਲੈ ਕੇ ਇੱਕ ਇਹਦੇ ਸਾਡੂ ਬੰਨਿਓ ਵੀ ਵੱਡੇ ਦੋਸ਼ ਲਾਏ ਗਏ ਸੀ ਕਿ ਮੇਰੀ ਘਰ ਵਾਲੀ ਨੂੰ ਇਹਨੇ ਐਂ ਕਹਿਤਾ ਜਾਂ ਵਾਹ ਕਹਿਤਾ। ਉਹ ਤੁਸੀਂ ਸਾਰਿਆਂ ਨੇ ਸਾਰੀਆਂ ਗੱਲਾਂ ਸੁਣੀਆਂ ਨੇ। ਅਕਾਲੀ ਦਲ ਦੇ ਨੇਤਾ ਵੀ ਇਹਦੇ ਉੱਤੇ ਵੱਡੇ ਸਵਾਲ ਚੱਕ ਰਹੇ ਨੇ, ਪਰ ਅੱਜ ਜਿਹੜੀ ਗੱਲ ਆ ਪੂਰੀ ਆਪਾਂ ਸਾਫ਼ ਕਰਾਂਗੇ, ਤੁਹਾਡੇ ਨਾਲ ਮੈਂ ਇਹ ਗੱਲ ਨੂੰ ਸਾਂਝੀ ਕਰੂੰਗਾ। ਤਾਂ ਤੁਹਾਡਾ ਵੀ ਫਰਜ਼ ਬਣਦਾ ਜਿਹੜੀ ਕਿ ਇਹ ਪੂਰੀ ਗੱਲ ਆ ਕੌਮ ਦੇ ਵਿੱਚ ਸ਼ੇਅਰ ਜ਼ਰੂਰੀ ਕਰਨੀ ਆ, ਕਿਉਂਕਿ ਇਕੱਲੇ ਇਕੱਲੇ ਪੰਜਾਬੀ ਔਰ ਆਪਣੀ ਕੌਮ ਤੇ ਕਿ ਸੁਨੇਹਾ ਜਾਣਾ ਜ਼ਰੂਰੀ ਹੈ। ਤਾਂ ਪੰਜਾਬੀਓ ਧਿਆਨ ਦੇ ਨਾਲ ਸੁਣ ਲਿਓ ਜਿਹੜੀ ਇਹ ਗੱਲ ਹੈ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਇਸ ਬਾਬਾ ਜੀ ਦੇ ਨਾਲ ਹੋਈ ਹੈ, ਔਰ ਦੂਜੇ ਪਾਸੇ Giany Harpreet Singh ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਵਲਟੋਹਾ ਦੇ ਨਾਲ ਉਹਦੀ ਬਹਿਸ ਹੁੰਦੀ ਹੈ, ਉਹਦੇ ਵਿੱਚ ਬਹੁਤ ਉਤਾਰ ਚੜਾਵ ਹੁੰਦੇ ਨੇ, ਗਾਲੀ ਗਲੋਚ ਵੀ ਹੁੰਦੀ ਹੈ, ਤੁਸੀਂ ਸੁਣੀ ਹੈ। ਪਰ ਇਹ ਮਾਮਲਾ ਕੀ ਹੈ, ਪਹਿਲਾਂ ਤੁਸੀਂ ਇਹ ਬਿਆਨ ਸੁਣ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਸਾਹਮਣੇ ਉਹ ਵੀਡੀਓ ਧਰੂੰਗਾ ਜਿਹਦੇ ਵਿੱਚ ਪੂਰਾ ਸੱਚ ਮੈਂ ਤੁਹਾਡੇ ਸਾਹਮਣੇ ਧਰ ਦੇਣਾ। ਪਹਿਲਾਂ ਸੁਣ ਲਓ, ਧਿਆਨ ਦੇ ਨਾਲ ਸੁਣੋ।
ਗੌਰ ਨਾਲ ਸੁਣਿਓ। ਪਹਿਲੀ ਖਬਰ ਹੈ ਕਿ ਅੱਜ Giany Harpreet, ਜਥੇਦਾਰ ਹਰਪ੍ਰੀਤ ਹੋਰਾਂ ਦੇ ਘਰ ਜਿਹੜੇ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ, ਉਹ ਪਹੁੰਚੇ ਨੇ। ਲੰਬੀ ਮੀਟਿੰਗ ਹੋਈ ਹੈ। ਗੁਰਿੰਦਰ ਸਿੰਘ ਢਿੱਲੋਂ ਡੇਰਾ ਬਿਆਸ ਦੇ ਮੁਖੀ ਉਚੇਚੇ ਰੂਪ ਦੇ ਵਿੱਚ ਆਪਣੇ ਹੈਲੀਕਾਪਟਰ ਦੇ ਰਾਹੀਂ, ਆਪਣੇ ਚੌਪਰ ਦੇ ਰਾਹੀਂ ਬਠਿੰਡਾ ਦੇ ਵਿੱਚ ਪਹੁੰਚੇ।
ਔਰ ਉਹ ਸਿੱਧੇ ਜਿਹੜੇ ਗਿਆਨੀ ਹਰਪ੍ਰੀਤ ਹੋਰੀ ਨੇ ਉਹਨਾਂ ਦੇ ਘਰ ਗਏ ਨੇ, ਉਹਨਾਂ ਦੇ ਨਾਲ ਲੰਬੀ ਮੀਟਿੰਗ ਕੀਤੀ ਹੈ। ਔਰ ਸਭ ਤੋਂ ਨੋਟ ਕਰਨ ਵਾਲੀ ਗੱਲ ਕਿ ਜਦੋਂ ਜਿਹੜੇ ਗਿਆਨੀ ਹਰਪ੍ਰੀਤ ਨੇ ਤੇ ਡੇਰਾ ਮੁਖੀ ਨੇ, ਉਹਨਾਂ ਦੋਨਾਂ ਨੂੰ ਮੀਡੀਆ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਹੈ ਵੀ ਇਹ ਮੀਟਿੰਗ ਕਾਹਦੇ ਲਈ ਕੀਤੀ ਹੈ, ਕੀ ਹੋਇਆ, ਤਾਂ ਉਹਨਾਂ ਦੋਨਾਂ ਨੇ ਮੀਡੀਆ ਸਾਹਮਣੇ ਅਜੇ ਤੱਕ ਕੋਈ ਜਾਣਕਾਰੀ ਨਸ਼ਰ ਨਹੀਂ ਕੀਤੀ। ਔਰ ਇਸ ਮੀਟਿੰਗ ਦੇ ਕੋਈ ਵੱਡੇ ਅਰਥ, ਕੋਈ ਵੱਡੇ ਮਾਇਨੇ ਹੋ ਸਕਦੇ ਨੇ ਔਰ ਇਹਦੇ ਸੰਬੰਧੀ ਵੱਡੀ ਚਰਚਾ ਮੀਡੀਆ ਤੇ ਸੋਸ਼ਲ ਮੀਡੀਆ ਤੇ ਚੱਲ ਪਈ ਹੈ।
ਇਹ ਵੀ ਇੱਕ ਸੰਜੋਗੀ ਪੱਤਰਕਾਰ ਭਰਾ ਜੀ ਦੀ ਮੈਂ ਤੁਹਾਨੂੰ ਵੀਡੀਓ ਸੁਣਾਈ ਆ। ਹੁਣ ਤੁਸੀਂ ਉਹ ਚੀਜ਼ ਦੇਖੋ ਜਿਹੜੀ ਅਸਲੀਅਤ ਦੇ ਵਿੱਚ ਹੈ ਕੀ ਹੈ। ਐਸਜੀਪੀਸੀ ਦੇ ਪ੍ਰਧਾਨ ਆ ਜਿਹੜੇ ਧਾਮੀ ਜੀ, ਇਹਨਾਂ ਨੇ ਵੀ ਵੱਡੇ ਸਵਾਲ ਚੱਕੇ ਨੇ। ਔਰ ਦੂਜੀ ਗੱਲ, ਗਿਆਨੀ ਹਰਪ੍ਰੀਤ ਸਿੰਘ ਦਾ ਵਿਵਾਦ ਤੁਹਾਨੂੰ ਪਤਾ ਵੀ ਬਹੁਤ ਵੱਡਾ ਰਿਹਾ। ਵਿਰਸਾ ਸਿੰਘ ਵਲਟੋਹਾ ਦੇ ਨਾਲ ਉਹ ਵੀ ਅਕਸਰ ਉਹਨਾਂ ਨੂੰ ਕੋਈ ਮੌਕਾ ਨਹੀਂ ਛੱਡਦੇ ਕਿ ਗਿਆਨੀ ਹਰਪ੍ਰੀਤ ਸਿੰਘ ਕੀ ਕਰ ਰਿਹਾ, ਕਿਉਂ ਕਰ ਰਿਹਾ, ਉਹ ਵੀ ਉਹਨਾਂ ਦੀ ਪੋਲ ਦਰਅਸਲ ਖੋਲਣ ਨੂੰ ਤਿਆਰ ਰਹਿੰਦੇ ਨੇ। ਤਾਂ ਹੁਣ ਆ ਵੀ ਸੁਣ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਸੁਣੋ।
ਦਾ ਮੀਟਿੰਗ ਬਿਨਾਂ ਕਿਸੇ ਬਿਨਾਂ ਕਿਸੇ ਮਕਸਦ ਤੋਂ ਮੀਟਿੰਗ ਹੁੰਦੀ ਹੁੰਦੀ ਕੋਈ? ਤੁਸੀਂ ਦੱਸੋ, ਤੁਸੀਂ ਦੱਸੋ ਨਾ, ਕੋਈ ਮੀਟਿੰਗ ਬਿਨਾਂ ਕਿਸੇ ਮਕਸਦ ਤੋਂ ਏਡੀਆਂ ਵੱਡੀਆਂ ਹਸਤੀਆਂ ਦੀ ਕੋਈ ਮੀਟਿੰਗ ਹੋ ਸਕਦੀ ਹੁੰਦੀ ਹੈ ਕੋਈ?
ਹੂੰ
ਹੂੰ
ਆਪਾਂ ਦੇਖ ਰਹੇ ਹਾਂ ਕਿ ਪਿਛਲੇ ਸਮੇਂ ਤੋਂ ਬਾਬਾ ਗੁਰਦਿੱਤ ਸਿੰਘ ਬੜੇ ਐਕਟਿਵ ਨੇ। ਪਿੱਛੇ ਜਿਹੇ ਜਦੋਂ ਪ੍ਰਧਾਨ ਮੰਤਰੀ ਸਾਹਿਬ ਨੇ ਕੋਈ ਸਿੱਖ ਸੰਤਾਂ ਨੂੰ ਮਿਲੇ, ਕੋਈ ਸਿੱਖ ਆਗੂਆਂ ਨੂੰ ਮਿਲੇ, ਤਾਂ ਉਹਨਾਂ ਮੀਟਿੰਗਾਂ ਦੇ ਵਿੱਚ ਬਾਬਾ ਗੁਰਦਿੱਤ ਸਿੰਘ ਨਾਲ ਰਹੇ, ਪੂਰਾ ਰੋਲ ਪਲੇ ਕਰਦੇ ਆ। ਅੱਜ ਵੀ ਉਹ ਇੱਥੇ ਆਏ ਆ, ਰਖੜਾ ਸਾਹਿਬ ਨਾਲ ਆਏ ਆ। ਇੱਕ ਬੜੀ ਵੱਡੀ ਜਿਹੜੀ ਦੂਜੀ ਧਿਰ ਹੈ ਜਿਹੜੀ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਦੋ ਗਰੁੱਪ ਬਣ ਗਏ, ਦੂਜੇ ਗਰੁੱਪ ਦੇ ਵਿੱਚ ਮੁੱਖ ਜਿਹੜੇ ਉਹਨਾਂ ਦਾ ਹੈਗਾ ਉਹਨਾਂ ਦਾ ਸਥਾਨ ਆ ਰਖੜਾ ਸਾਹਿਬ ਦਾ,
ਜੀ।
ਇਹ ਤਾਂ ਨਜ਼ਰ ਆਉਂਦਾ ਹੀ ਹੈ। ਲੇਕਿਨ ਨਤੀਜੇ ਕੀ ਹੈ? ਨਤੀਜੇ ਟਾਈਮ will ਟੈਲ, ਜਦੋਂ ਸਵੇਰ
ਤੁਸੀਂ ਕੀ ਉਮੀਦ ਕਰ ਰਹੇ ਹੋ ਕਿ ਕੀ ਕਿ ਇਸ ਦੇ ਕੋਈ ਮਾੜੇ ਨਤੀਜੇ ਨਿਕਲਣਗੇ ਜਿਸ ਤਰੀਕੇ ਜਥੇਦਾਰ ਬਿਆਸ ਵਾਲੇ?
ਨਹੀਂ ਕਰਨਗੇ ਉਮੀਦਾਂ ਇਹਨਾਂ ਇਹਨਾਂ ਚ ਬਹੁਤੀਆਂ ਉਮੀਦਾਂ ਬੂੰਦਾਂ ਦੀ ਨਹੀਂ ਫਿਕਰ ਹੁੰਦੀ। ਹਰ ਇੱਕ ਨੇ ਆਪੋ ਆਪਣੇ ਹਿਸਾਬ ਨਾਲ ਕੁਛ ਨਾ ਕੁਛ ਜਿਹੜੇ ਆ ਉਹ ਪਾਪੜ ਵੇਲਣੇ ਹੁੰਦੇ ਆ, ਉਹ ਵੇਲੇ ਚ ਯਤਨ ਕਰ ਰਹੇ ਆ ਲੋਕ। ਸ਼੍ਰੋਮਣੀ ਅਕਾਲੀ ਦਲ ਨੂੰ ਇਸ ਵੇਲੇ ਸਾਰੇ ਪਾਸੋਂ ਚੈਲੰਜ ਕੀਤੇ ਜਾ ਰਹੇ ਆ, ਘੇਰਾ ਪਾਇਆ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਦੀਆਂ ਸਾਜ਼ਿਸ਼ਾਂ ਹੋ ਰਹੀਆਂ, ਉਹਨਾਂ ਦੀ ਕੀ ਹੋ ਸਕਦੀ ਹੈ ਗੱਲ ਇਹ?
ਇੱਕ ਪਹਿਲਾਂ ਜਦੋਂ ਵਿਰਸਾ ਸਿੰਘ ਵਲਟੋਹਾ ਉਹਨਾਂ ਤੇ ਕਾਰਵਾਈ ਹੋਈ ਸੀ ਤਾਂ ਉਹ ਲਗਾਤਾਰ ਕਹਿੰਦੇ ਰਹੇ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਨੇੜਤਾ ਹੈ ਬੀਜੇਪੀ ਦੇ ਲੀਡਰਾਂ ਦੇ ਨਾਲ।
ਹੂੰ
ਤੁਹਾਨੂੰ ਲੱਗਦਾ ਹੈ ਕਿ ਕੋਈ ਨਵੀਂ ਅਜਿਹੀਆਂ ਮੀਟਿੰਗਾਂ ਤੋਂ ਬਾਅਦ ਕੋਈ ਨਵੀਂ ਧਿਰ ਵੀ ਖੜੀ ਹੋ ਸਕਦੀ ਹੈ?
ਚਲੋ ਹੁਣ ਕੁਛ ਨਾ ਕੁਛ ਤਾਂ ਕੁਛ ਨਾ ਕੁਛ ਤਾਂ ਹੈ ਹੀ ਆ ਜੀ। ਇਹ ਤਾਂ ਹੁਣ ਨਤੀਜਾ ਆਉਣ ਤੇ ਪਤਾ ਲੱਗੇਗਾ, ਪਰ ਕੁਛ ਨਾ ਕੁਛ ਤਾਂ ਹੈ ਹੀ ਆ।
ਠੀਕ ਹੈ, ਸ਼ੁਕਰੀਆ ਚਾਵਲਾ ਸਾਹਿਬ, ਧੰਨਵਾਦ ਤੁਹਾਡਾ ਗੱਲਬਾਤ ਕਰਨ ਲਈ। ਅਮਰਜੀਤ ਸਿੰਘ ਚਾਵਲਾ।
ਗੱਲ ਇਹ ਆ ਪੰਜਾਬੀਓ ਵੀ ਹੁਣ ਮੈਂ ਤੁਹਾਨੂੰ ਜਿਹੜੀ ਪੂਰੀ ਗੱਲ ਮੈਂ ਕਿਹਾ ਸੀ ਵੀ ਮੈਂ ਨਿਰੋਲ ਕਰ ਦੂੰਗਾ, ਪੂਰੀ ਕਰਾਂਗੇ ਆਪਾਂ ਤੁਹਾਡੇ ਨਾਲ, ਜਿਹੜਾ ਮੈਂ ਵਾਅਦਾ ਕੀਤਾ ਮੈਂ ਪੂਰਾ ਕਰੂੰਗਾ। ਦੇਖੋ, ਤੁਸੀਂ ਵੀ ਸਿਆਣੇ ਹੋ ਤਾਂ ਤੁਸੀਂ ਚੰਗੀ ਤਰ੍ਹਾਂ ਇਸ ਗੱਲ ਨੂੰ ਸਮਝਿਓ। Giany Harpreet Singh ਦੋ ਵਾਰ ਅਸਤੀਫੇ ਦੇ ਉੱਤੇ ਆ ਚੁੱਕੇ ਨੇ। ਇੱਕ ਵਾਰ ਤਾਂ ਉਹਨਾਂ ਨੇ ਖੁਦ ਹੀ ਕਹਿ ਦਿੱਤਾ ਸੀ ਵੀ ਮੈਂ ਅਸਤੀਫਾ ਸੌਂਪ ਰਿਹਾ, ਯਾਦ ਹੋਣਾ ਤੁਹਾਡੇ ਪਿਛਲੇ ਦਿਨੀ। ਦੂਜਾ ਨੰਬਰ ਆ ਹੁਣ ਜਿਹੜਾ ਉਹਨਾਂ ਦੀ ਬਹਿਸ ਹੋਈ ਸੀ ਵਿਰਸਾ ਸਿੰਘ ਵਲਟੋਹਾ ਦੇ ਨਾਲ, ਉੱਥੇ ਗਾਲੀ ਗਲੋਚ ਵੀ ਹੁੰਦੀ ਆ ਜਥੇਦਾਰ ਬੰਨਿਓ, ਯਾਨੀ Giany Harpreet Singh ਬੰਨਿਓ, ਤਾਂ ਉਹਦੇ ਉੱਤੇ ਬਹੁਤ ਵੱਡੇ ਸਵਾਲ ਉੱਠੇ ਸੀ। ਫਿਰ ਉਹਨਾਂ ਨੇ ਇੱਕ ਫੇਰ ਲਾਈਵ ਕਰਕੇ ਆਪਣਾ ਸਪਸ਼ਟੀਕਰਨ ਦਿੱਤਾ। ਦੂਜੀ ਗੱਲ, ਉਹਨਾਂ ਦੇ ਉੱਤੇ ਸਵਾਲ ਕੀ ਉੱਠਦੇ ਨੇ, ਜਿਹੜੇ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ, ਇਹ ਦਰਅਸਲ ਪਹਿਲਾਂ ਹੀ ਐਕਟਿਵ ਸੀ ਕਿ ਮੈਂ ਇਹ ਹੁਣ ਤੁਸੀਂ ਕਹੋਗੇ ਵੀ ਐਕਟਿਵ ਕਿਉਂ ਸੀ? ਇਹ ਦਰਅਸਲ ਸਾਡਾ ਜਿਹੜਾ ਸਿੱਖ ਕੌਮ ਦੇ ਵਿੱਚ ਉਹਨਾਂ ਦਾ ਜਥੇਦਾਰ ਹੋਣਾ, ਉਹ ਵੀ ਅਕਾਲ ਤਖਤ ਸਾਹਿਬ ਦੇ ਉਸ ਚੀਜ਼ ਦੇ ਜਿਹੜੀ ਸਾਡੀ ਮੁੱਖ ਅਦਾਲਤ ਆ ਸਾਰੇ ਸਿੱਖਾਂ ਦੀ, ਉੱਥੋਂ ਉਹਨੂੰ ਪੱਟਣਾ, ਉਹਨੂੰ ਹਿਲਾਉਣਾ, ਇਹ ਗੁਰਿੰਦਰ ਸਿੰਘ ਢਿੱਲੋਂ ਬਾਬੇ ਦੀ ਵੀ ਜਿਵੇਂ ਕਹਿ ਸਕਦੇ ਇੱਕ ਸਿੱਧਾ ਸਿੱਧਾ ਚਾਲ ਹੋ ਸਕਦੀ ਹੈ। ਕਿਉਂ? ਕਿਉਂਕਿ ਇੱਕ ਧਿਰ ਹੈ ਜਿਹੜੀ ਸਾਡੇ ਸਿੱਖ ਸਮਾਜ ਦੇ ਨਾਲ ਜੁੜਦੀ ਹੈ। ਮੈਂ ਸਿੱਧਾ ਕਹੂੰਗਾ ਵੀ ਡੇਰਾ ਬਿਆਸ ਦੇ ਨਾਲ ਜੋੜਨਾ ਚਾਹੁੰਦਾ ਗੁਰਿੰਦਰ ਸਿੰਘ ਢਿੱਲੋਂ ਜਿਹੜਾ ਬਾਬਾ ਹੈ, ਡੇਰਾ ਮੁਖੀ ਹੈ ਜਿਹੜਾ, ਤਾਂ ਮੇਰਾ ਮੰਨਣਾ ਇਹੀ ਹੈ। ਅੱਗੇ ਤੁਹਾਡੀ ਕੀ ਮਰਜ਼ੀ ਆ। ਬਹੁਤ ਸਾਰੇ ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਜਿਹੜਾ ਗੁਰਿੰਦਰ ਸਿੰਘ ਢਿੱਲੋਂ ਹੈ ਡੇਰਾ ਮੁਖੀ, ਉਹ ਬਿਆਸ ਦੇ ਨਾਲ ਦਰਅਸਲ Giany Harpreet Singh ਨੂੰ ਜੋੜਨਾ ਚਾਹੁੰਦੇ ਆ। ਦੂਜੀ ਗੱਲ, ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਮੈਂ ਬੀਜੇਪੀ ਦੇ ਨਾਲ ਮੇਰੀ ਸਾਂਝ ਹੈਗੀ ਆ। ਇਹ ਵੀਡੀਓ ਵਾਇਰਲ ਹੋਈ ਸੀ, ਤੁਸੀਂ ਸੁਣੀ ਵੀ ਆ। ਇਹਨਾਂ ਗੱਲਾਂ ਚੋਂ ਕਈ ਛਿੱਟੇ ਨਿਕਲ ਕੇ ਆਉਂਦੇ ਨੇ ਕਿ ਜਿਹੜਾ Giany Harpreet Singh ਆ, ਕਿਤੇ ਨਾ ਕਿਤੇ ਲੱਗਦਾ ਜਿਵੇਂ ਉਹਨਾਂ ਦਾ ਵੀ ਜਿਹੜਾ ਆਸਨ ਆ ਉਹ ਡਗਮਗਾ ਰਿਹਾ, ਕਿਉਂਕਿ ਕਦੇ ਕੁਝ ਕਹਿੰਦੇ ਨੇ, ਕਦੇ ਕੁਝ ਕਹਿੰਦੇ ਨੇ। ਮੈਨੂੰ ਲੱਗਦਾ ਜਿਵੇਂ ਉਹਨਾਂ ਦੇ ਵਿੱਚ ਵੀ ਹਲਚਲ ਪੈਦਾ ਹੋ ਚੁੱਕੀ ਹੈ। ਇਹ ਗੱਲ ਮੰਨਣੀ ਪਊ। ਇੱਕ ਪਾਸੇ ਉਹਦੇ ਉੱਤੇ ਆਰੋਪ ਲੱਗ ਜਾਂਦੇ ਨੇ ਉਹਦੇ ਸਾਡੂ ਬੰਨਿਓ ਕਿ ਮੇਰੀ ਘਰਵਾਲੀ ਦੇ ਨਾਲ ਇਹਦੇ ਨਜਾਇਜ਼ ਸੰਬੰਧ ਨੇ, ਔਰ ਦੂਜੇ ਪਾਸੇ ਉਹ ਸਫਾਈ ਦਿੰਦਾ। ਤੁਸੀਂ ਇਹ ਸਮਝੋ, ਚੰਗੇ ਭਲੇ ਬੰਦੇ ਤੇ ਇੱਕ ਇਲਜ਼ਾਮ ਲਾ ਦੇਣੇ, ਫਿਰ ਉਹਦਾ ਪੂਰਾ ਸਪਸ਼ਟੀਕਰਨ ਵੀ ਹੋਣਾ ਜ਼ਰੂਰੀ ਹੈ।
ਔਰ ਦੂਜੀ ਗੱਲ, ਐਸਜੀਪੀਸੀ ਦੇ ਪ੍ਰਧਾਨ ਧਾਮੀ ਸਾਹਿਬ, ਉਹਨਾਂ ਬੰਨਿਓ ਵੀ ਸਵਾਲ ਚੱਕੇ ਜਾ ਰਹੇ ਆ ਗਿਆਨੀ ਹਰਪ੍ਰੀਤ ਸਿੰਘ ਤੇ। ਤਾਂ ਹੁਣ ਸਵਾਲ ਇੱਥੇ ਆਉਂਦੇ ਕਿ ਸਾਡੇ ਪੰਜਾਬ ਦੀ ਜਨਤਾ ਕੀ ਕਹਿੰਦੀ ਆ। ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਲਿਖਿਓ ਤੇ ਮੈਂ ਇਹਨਾਂ ਦੇ ਜਵਾਬ ਵੀ ਦੇਵਾਂਗਾ। ਤਾਂ ਠੀਕ ਆ ਪੰਜਾਬੀਓ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਅਗਲੇ ਟੌਪਿਕ।